ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਈ, ਅੱਜ ਆਪਣੇ ਤੋਂ ਪਾਲਕੀ ਸਾਹਿਬ ਲੈਣ ਆਏ ਨੇ। ਇਹਨਾਂ ਨੂੰ ਪੁੱਛਦੇ ਹਾਂ ਇਹਨਾਂ ਦਾ ਕਿਹੜਾ ਪਿੰਡ ਆ ਤੇ ਇਹਨਾਂ ਨੂੰ ਕਿਵੇਂ ਲੱਗਿਆ ਆਪਣਾ ਕੰਮ।
ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਵੀਰੇ। ਸਾਡਾ ਪਿੰਡ ਮਹਾਂਬੱਦਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ ਆਏ ਹਾਂ ਅਸੀਂ ਤੇ ਸਾਨੂੰ ਪਾਲਕੀ ਸਾਹਿਬ ਬਹੁਤ ਸੋਹਣੀ ਲੱਗਦੀ ਸੀਗੀ। ਆ ਜਿਵੇਂ ਹੁਣ ਚਿੱਤਰ ਸਾਹਿਬ ਬਣਿਆ ਇਹਦੇ ਤੇ ਹਨਾ, ਤੇ ਵੀ ਬਹੁਤ ਸੌਖਾ ਹੋ ਗਿਆ ਜਦੋਂ ਗੁਰੂ ਗ੍ਰੰਥ ਸਾਹਿਬ ਲੈ ਕੇ ਜਾਂਦੇ ਆ। ਤੇ ਇਹਨਾਂ ਵੀਰਾਂ ਦਾ ਕੰਮ ਤੁਹਾਡਾ ਬਹੁਤ ਵਧੀਆ ਲੱਗਿਆ ਸਾਨੂੰ। ਅਸੀਂ ਮਨਦੀਪ ਨੂੰ ਕਾਲ ਕੀਤੀ ਸੀ, ਕੱਲ ਹੀ ਕਿਹਾ ਸੀ ਇਹਨਾਂ ਨੂੰ ਤੇ ਅੱਜ ਸਾਨੂੰ ਇਹਨਾਂ ਨੇ ਪਾਲਕੀ ਸਾਹਿਬ ਤਿਆਰ ਕਰਕੇ ਦੇ ਦਿੱਤੀ।
ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਭਰਾਵਾਂ ਤੱਕ ਪਹੁੰਚ ਸਕੇ।
ਜ਼ਰੂਰ ਕਰਿਓ।
ਜਿਨ੍ਹਾਂ ਵੀਰਾਂ ਨੇ ਆਪਾਂ ਤੋਂ ਹੋਰ ਪਾਲਕੀ ਸਾਹਿਬ ਤਿਆਰ ਕਰਾਉਣੀ ਹੋਵੇ, ਉਹ ਆਪਣੇ ਨਾਲ 62801 73174 ਇਹ ਨੰਬਰ ਤੇ ਕੰਟੈਕਟ ਕਰ ਸਕਦੇ ਨੇ। ਪਿੰਡ ਆਪਣਾ ਖੀਵਾ ਕਲਾਂ, ਜ਼ਿਲ੍ਹਾ ਮਾਨਸਾ, ਨੇੜੇ ਭੀਖੀ। ਧੰਨਵਾਦ।